ਕਿਸੇ ਕਾਲਜ ਦੇ ਸਮਾਗਮ ਦੇ ਉੱਤੇ ਇੱਕ ਬੰਦੇ ਨੂੰ ਬੁਲਾਇਆ ਜਾਂਦਾ, ਉਹ ਬੰਦੇ ਨੂੰ ਮੈਂ ਬੰਦਾ ਨਹੀਂ ਕਹੂੰਗਾ। ਹੁਣ ਮੈਂ ਕੀ ਲਫ਼ਜ਼ਾਂ 'ਚ ਉਹਨੂੰ ਮੈਂ ਬਿਆਨ ਕਰਾਂ, ਆਪਾਂ ਗੁਰੂ ਦੀ ਹਜ਼ੂਰੀ 'ਚ ਖੜ੍ਹੇ ਹਾਂ। ਉਹ ਬੰਦਾ ਨਾ ਉਹ ਬੁੜੀ ਆ, ਨਾ ਉਹ ਪਤਾ ਨਹੀਂ ਵਿੱਚ ਵਿਚਾਲਾ ਜਿਹਾ ਪਤਾ ਨਹੀਂ ਕੀ ਆ ਉਹ। ਤੁਸੀਂ ਦੇਖ ਲਓ, ਕੋਈ ਇਹੋ ਜਿਹੀ ਗੱਲ ਗੰਭੀਰਤਾ ਵਾਲੀ ਆ ਜੇ, ਲੋਕ ਗਾਹਾਂ ਹੀ ਲੰਘਾ ਦਿੰਦੇ ਆ, ਸੋਸ਼ਲ ਮੀਡੀਆ ਸੁਣਦੇ ਨਹੀਂ ਕੋਈ। ਲੋਕ ਤਾਂ ਚੰਗੀਆਂ ਮਾੜੀਆਂ ਪਤਾ ਨਹੀਂ ਸੋਨੂ ਸੀਦੋ ਵਾਲਾ ਸੁਣਨਾ ਪਸੰਦ ਕਰਦੇ ਆ ਲੋਕ, ਚੁੰਮੇ ਵਾਲੀ ਭਾਬੀ ਨੂੰ ਦੇਖਣਾ ਪਸੰਦ ਕਰਦੇ ਆ ਲੋਕ, ਨੀਟੂ ਸ਼ਟਰਾਂ ਵਾਲਾ ਆ ਗਿਆ, ਹਰਮਨ ਚੀਮਾ ਆ ਗਿਆ। ਤੇ ਇਹ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਪਿਆ ਸਾਡੇ ਲੋਕਾਂ ਦਾ। ਹੈਰਾਨੀ ਦੀ ਗੱਲ ਆ, ਮੈਂ ਇੱਕ ਕੋਈ ਅੱਜ ਹੀ ਮੈਂ ਗੱਡੀ 'ਚ ਬੈਠਾ ਦੇਖਦਾ ਆਉਂਦਾ ਸੀਗਾ, ਕਿਸੇ ਕਾਲਜ ਦੇ ਸਮਾਗਮ ਦੇ ਉੱਤੇ ਇੱਕ ਬੰਦੇ ਨੂੰ ਬੁਲਾਇਆ ਜਾਂਦਾ, ਉਹ ਬੰਦੇ ਨੂੰ ਮੈਂ ਬੰਦਾ ਨਹੀਂ ਕਹੂੰਗਾ। ਹੁਣ ਮੈਂ ਕੀ ਲਫ਼ਜ਼ਾਂ 'ਚ ਉਹਨੂੰ ਮੈਂ ਬਿਆਨ ਕਰਾਂ, ਆਪਾਂ ਗੁਰੂ ਦੀ ਹਜ਼ੂਰੀ 'ਚ ਖੜ੍ਹੇ ਹਾਂ। ਪਤਾ ਨਹੀਂ ਕਿਹੜਾ ਸੰਧੂ ਆ ਯਾਰ, ਹੈ Mad Sandhu, Mad Sandhu. ਅੱਜ ਹੀ ਸੁਣ ਲਿਓ, Mad Sandhu ਕੱਢ ਲਿਓ, ਭਰ ਲਿਓ। ਉਹ ਕੀ ਹੈ? ਉਹ ਬੰਦਾ ਨਾ ਉਹ ਬੁੜੀ ਆ, ਨਾ ਉਹ ਪਤਾ ਨਹੀਂ ਵਿੱਚ ਵਿਚਾਲਾ ਜਿਹਾ ਪਤਾ ਨਹੀਂ ਕੀ ਆ ਉਹ। ਉਹਨੂੰ ਇੱਕ ਕਾਲਜ ਦੇ ਕੁੜੀਆਂ ਦੇ ਕਾਲਜ ਦੇ ਸਮਾਗਮ 'ਚ ਬੁਲਾਇਆ ਜਾਂਦਾ, ਉਹ ਰੋਲ ਮਾਡਲ ਬਣਾ ਕੇ ਪੇਸ਼ ਕੀਤਾ ਜਾਂਦਾ ਸਾਡੇ ਜਵਾਕਾਂ ਅੱਗੇ, ਸਾਡੀ ਜਵਾਨੀ ਦੇ ਅੱਗੇ। ਉਹਨੂੰ ਫਿਲਮਾਂ 'ਚ ਪ੍ਰਮੋਟ ਕੀਤਾ ਗਿਆ। ਇੱਕ ਫਿਲਮ ਆਈ ਆ ਭੋਲੇ ਓਏ, ਫਿਲਮ ਦਾ ਨਾਂ ਹੈ। ਉਹ ਫਿਲਮ ਦੇ ਵਿੱਚ Mad Sandhu ਦਾ ਰੋਲ ਉਹਦਾ ਕਰਾਇਆ ਗਿਆ। ਉਹ ਕੀ ਹੈ ਬੰਦਾ ਬਈ ਦੱਸੋ, ਉਹ ਕੀ ਸਾਡੇ ਸਮਾਜ ਨੂੰ ਸੇਧ ਦੇ ਰਿਹਾ? ਸਾਡੇ ਜਵਾਕਾਂ ਤੇ ਕੀ ਅਸਰ ਪਊਗਾ ਵੀ ਇੱਕ ਜਿਹੜਾ ਬੰਦਾ ਨਾ ਪੂਰਾ ਬੰਦਾ ਨਾ ਪੂਰੀ ਬੁੜੀ ਆ, ਉਹ ਵਿੱਚ ਵਿਚਾਲਾ ਜਿਹਾ, ਕੀ ਸਾਡੇ ਜਵਾਕ ਉਹਨੂੰ ਦੇਖ ਕੇ ਉਹੋ ਜਿਹੇ ਬਣਨਗੇ? ਇਹ ਚਿੰਤਾਜਨਕ ਗੱਲ ਹੈ। ਇੱਕ Mad Sandhu ਭਰਿਓ, ਇੱਕ ਔਰੀ ਭਰਿਓ। ਔਰੀ, ਉਹ ਔਰੀ ਆ ਜਿਹੜਾ ਉਹ ਅੰਤਰਰਾਸ਼ਟਰੀ ਪੱਧਰ ਤੇ ਮਸ਼ਹੂਰ ਆ ਬੰਦਾ। ਫਿਲਮਾਂ ਵਾਲੇ ਵੱਡੇ ਵੱਡੇ ਬੰਬੇ ਵਾਲੇ ਕਲਾਕਾਰ ਆ, ਵੱਡੇ ਵੱਡੇ ਹਾਲੀਵੁੱਡ ਦੇ ਕਲਾਕਾਰ ਆ, ਵੱਡੀਆਂ ਵੱਡੀਆਂ ਜਿਹੜੀਆਂ ਖੇਡਾਂ ਵਾਲੀਆਂ ਸ਼ਖਸੀਅਤਾਂ ਨੇ, ਧੋਨੀ ਵਰਗੇ ਤੇ ਹੋਰ, ਉਹਨੂੰ ਔਰੀ ਨੂੰ ਚੱਕੀ ਫਿਰਦੇ ਆ। ਉਹ ਔਰੀ ਵੀ ਉਹੀ ਆ, Mad Sandhu ਵਰਗਾ ਹੀ ਹੈ। ਕਾਰਨ ਕੀ ਆ? ਕਾਰਨ ਬੜਾ ਸਾਫ਼ ਆ ਵੀ ਤੁਹਾਡੀ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡੇ ਜਵਾਕ ਨੇ, ਉਹ ਕਦੇ ਹਰੀ ਸਿੰਘ ਨਲੂਆ ਨਾ ਪੜ੍ਹ ਲੈਣ, ਕਦੇ ਬਾਬਾ ਬੰਦਾ ਸਿੰਘ ਬਹਾਦਰ ਨਾ ਬਣ ਜਾਣ, ਕਦੇ ਜੱਸਾ ਸਿੰਘ ਆਹਲੂਵਾਲੀਆ ਨਾ ਬਣ ਜਾਣ, ਕਦੇ ਸਾਹਿਬਜ਼ਾਦਿਆਂ ਦੀ ਜੀਵਨੀ ਨਾ ਪੜ੍ਹ ਲੈਣ। ਉਹਨਾਂ ਦੇ ਅੱਗੇ ਪੇਸ਼ ਕੀਤੇ ਜਾ ਰਹੇ ਆ Mad Sandhu ਵਰਗੇ ਤੇ ਔਰੀ ਵਰਗੇ। ਇਹ ਵੀ ਇੱਕ ਸਾਜ਼ਿਸ਼ ਹੀ ਹੁੰਦੀ ਆ। ਜਿਵੇਂ ਆਪਾਂ ਨੂੰ ਪਾਣੀ ਨਾਲ ਜ਼ਹਿਰਾਂ ਪਾ ਕੇ ਮਾਰਿਆ ਜਾ ਰਿਹਾ, ਚਿੱਟੇ ਨਾਲ ਮਾਰਿਆ ਜਾ ਰਿਹਾ, ਪ੍ਰਵਾਸ ਦੇ ਰੂਪ 'ਚ ਮਾਰਿਆ ਜਾ ਰਿਹਾ, ਪੰਜਾਬ ਨੂੰ ਉਜਾੜ ਕੇ ਤੁਹਾਡੀ ਬੋਲੀ ਨੂੰ ਮਾਰਿਆ ਜਾ ਰਿਹਾ, ਤੁਹਾਡੇ ਹਰ ਤਰ੍ਹਾਂ ਦੇ ਉੱਤੇ ਹਮਲੇ ਜਿਹੜੇ ਕੀਤੇ ਜਾ ਰਹੇ ਨੇ, ਇਹ ਵੀ ਉਹੀ ਚੀਜ਼ ਆ ਵੀ ਇਹਨਾਂ ਦੀਆਂ ਨਸਲਾਂ, ਉਹ ਜਿਹੜਾ ਜਵਾਕ ਆ, ਜਿਹੜਾ 2-4 ਸਾਲ ਦਾ ਜਵਾਕ ਆ, ਉਹ ਬੰਦਾ ਉਹ ਦੇਖ ਕੇ ਕੀ ਸੋਚਦਾ ਹੋਊਗਾ ਵੀ ਯਾਰ ਜਿਹੜਾ Mad Sandhu ਆ, ਜਿਹੜਾ ਔਰੀ ਆ, ਇਹਦੇ ਲੱਖਾਂ ਹੀ ਫਾਲੋਅਰ ਨੇ, ਲੱਖਾਂ ਹੀ ਬੰਦੇ ਸੁਣਦੇ ਇਹਨੂੰ, ਇਹ ਲੋਕ ਫੋਟੋਆਂ ਕਰਾਉਂਦੇ ਆ, ਇਹਨਾਂ ਦੀ ਜ਼ਿੰਦਗੀ ਬੜੀ ਘੈਂਟ ਹੁੰਦੀ ਆ। ਹੁਣ ਇੱਕ ਜਵਾਕ ਨੂੰ Mad Sandhu ਨੂੰ ਦੇਖ ਕੇ ਉਹੀ ਲੱਗੂ ਵੀ ਯਾਰ ਆਹ ਬੰਦਾ ਤਾਂ ਬੜਾ ਘੈਂਟ ਆ, ਮੈਂ ਵੀ ਇਹਦੇ ਵਰਗਾ ਬਣਨਾ। ਆਪਾਂ ਕਿਸੇ ਦੀ ਜ਼ਿੰਦਗੀ ਤੋਂ ਪ੍ਰਭਾਵਿਤ ਤਾਂ ਹੁੰਦੇ ਹੀ ਆ ਨਾ, ਚਾਹੇ ਉਹਨੂੰ ਉਹਦੀ ਜੀਵਨੀ ਪੜ੍ਹ ਕੇ ਹੋਈਏ, ਚਾਹੇ ਉਹਨੂੰ ਦੇਖ ਕੇ ਹੋਈਏ, ਯਾਰ ਆਹ ਬੰਦਾ ਬਹੁਤ ਘੈਂਟ ਆ। ਆਪਣੇ ਬਚਪਨ ਦੇ ਵਿੱਚ ਹਰ ਬੰਦੇ ਦੇ ਬਚਪਨ ਦਾ ਕੋਈ ਨਾ ਕੋਈ ਹੀਰੋ ਹੁੰਦਾ। ਸਾਡੇ ਹੀਰੋ Mad Sandhu ਵਰਗੇ ਜਵਾਕਾਂ ਦੇ ਤੇ ਔਰੀ ਵਰਗੇ ਬਣਾਏ ਜਾ ਰਹੇ ਆ। ਤੇ ਇਸ ਕਰਕੇ ਸਾਨੂੰ ਸੋਚਣ ਦੀ ਵੀ ਲੋੜ ਆ ਵੀ ਮੈਂ ਇੱਕ ਦਿਨ ਸੁਣ ਰਿਹਾ ਸੀ, ਸਰਦਾਰ ਅਜਮੇਰ ਸਿੰਘ ਨੇ ਕਿਸੇ ਇਤਿਹਾਸ ਦੇ ਉੱਤੇ ਨਾ ਹੁਣ ਇੱਕ ਵੀਡੀਓ ਪਾਈ ਉਹਨਾਂ ਨੇ। ਉਸ ਵੀਡੀਓ ਨੂੰ ਤਕਰੀਬਨ ਤਕਰੀਬਨ ਕੋਈ 3-4 ਹਜ਼ਾਰ ਬੰਦੇ ਨੇ ਮਸਾਂ ਸੁਣਿਆ ਹੋਣਾ। ਤੇ ਨਾਲ ਹੀ ਦੂਜੇ ਪਾਸੇ ਇੱਕ ਵੀਡੀਓ ਪਾਈ ਪਈ ਕਿਸੇ ਬਲੌਗਰ ਜੇ ਦੀ, ਉਹ ਦਿਖਾ ਰਿਹਾ ਸੀ, ਹੁਣ ਜੀ ਅਸੀਂ ਉੱਠ ਖੜੇ ਜੀ, ਹੁਣ ਅਸੀਂ ਤਿਆਰ ਹਾਂ ਜੀ, ਹੁਣ ਮੇਰੇ ਘਰ ਵਾਲੀ ਨਹਾਉਣ ਵੜ ਗਈ ਜੀ ਗੁਸਲਖਾਨੇ 'ਚ, ਹੁਣ ਉਹ ਆਟਾ ਗੁੰਨ੍ਹਦੀ ਹੈ ਜੀ, ਆਟਾ ਗੁੰਨ੍ਹਦੀ ਨੇ ਹੱਥ ਲਬੇੜ ਲਏ ਜੀ, ਵੀ ਹੱਥ ਹੀ ਲਿਬੜਦੇ ਨੇ, ਪੈਰਾਂ ਨਾਲ ਆਟਾ ਗੁੰਨੂਗੀ। ਆਪਾਂ ਬਲੌਗਰ ਜੇ ਦੇਖਦੇ ਹਾਂ, ਤੜਕੇ ਉੱਠਣ ਸਾਰ ਹੱਥ 'ਚ ਕੈਮਰਾ ਹੁੰਦਾ, ਮੋਬਾਈਲ ਹੁੰਦਾ, ਜਨਾਨੀ ਦੇ ਦੁਆਲੇ ਹੋ ਜਾਂਦੇ ਆ ਵੀ ਮੇਰੀ ਜਨਾਨੀ ਹੁਣ ਆਹ ਕਰਦੀ, ਅਸੀਂ ਆਹ ਕਰਦੇ ਆ, ਅਸੀਂ ਰੋਟੀ ਬਣਾ ਲਈ, ਅਸੀਂ ਖਾਣ ਲੱਗੇ ਆ, ਅਸੀਂ ਚਾਹ ਬਣਾ ਲਈ, ਅਸੀਂ ਨਹਾ ਲਏ, ਅਸੀਂ ਪੈ ਗਏ, ਸੌਂ ਗਏ, ਅਸੀਂ ਉੱਠ ਖੜੇ। ਉਹ ਬੰਦਿਆਂ ਨੂੰ ਮੈਂ ਦੇਖਿਆ, ਪਤਾ ਨਹੀਂ 5, ਪਤਾ ਨਹੀਂ 6 ਲੱਖ ਬੰਦਾ ਦੇਖੀ ਬੈਠਾ। ਉਹ ਜਿਹੜੇ ਬੰਦੇ ਨੇ ਕਮਾਲ ਦੀ ਗੱਲ ਇਤਿਹਾਸ ਚੋਂ ਕੀਤੀ, ਇਹਦੀ ਖਾਸ ਗੱਲ ਕੀਤੀ, ਉਹਨੂੰ 3000 ਬੰਦਾ ਸੁਣਦਾ। ਜਿਹੜੇ ਬੰਦੇ ਨੇ ਉਹੀ ਭਕਾਈ ਮਾਰੀ ਆ ਵੀ ਅਸੀਂ ਨਹਾ ਲਏ, ਅਸੀਂ ਖਾ ਲਿਆ, ਅਸੀਂ ਗੁਸਲਖਾਨੇ 'ਚ ਵੜ ਗਏ, ਰਸੋਈ 'ਚ ਵੜ ਗਏ, ਉਹ ਬੰਦੇ ਨੂੰ 5 ਲੱਖ ਬੰਦਾ ਸੁਣੀ ਬੈਠਾ। ਜਿਹੜੇ ਚੰਗਾ ਸਾਡੀ ਸੁਣਨ ਦੀ ਆਦਤ ਵੀ ਨਹੀਂ ਰਹੀ, ਸਮਝਣ ਦੀ ਵੀ ਸਾਡੀ ਉਹ ਜਿਹੀ ਜਿਹੜੀ ਸ਼ਕਤੀ ਆਪਾਂ ਗਮਾ ਚੁੱਕੇ ਹਾਂ। ਕਿਉਂ? ਲਿਟਰੇਚਰ ਵਾਲੇ ਪਾਸੇ, ਸਾਹਿਤ ਵਾਲੇ ਪਾਸੇ, ਇਤਿਹਾਸ ਨੂੰ ਪੜ੍ਹਨ ਵਾਲੇ ਪਾਸੇ, ਸੁਣਨ ਵਾਲੇ ਪਾਸੇ ਆਪਾਂ ਜਵਾਕਾਂ ਨੂੰ ਨਹੀਂ ਲਾ। ਸੋ ਗੱਲਾਂ ਬਹੁਤ ਨੇ, ਟਾਈਮ ਕਾਫੀ ਹੋ ਗਿਆ, 1 ਇੱਥੇ ਹੀ ਵੱਜ ਗਿਆ। ਸੋ ਸਾਰਾ ਧੰਨਵਾਦ ਆ। ਸੋ ਬੇਨਤੀ ਇੰਨੀ ਆ ਵੀ ਹੁਣ ਆਪਾਂ ਇੱਥੇ ਬੈਠਾਂਗੇ, 10 ਕੁ ਮਿੰਟ ਆਪਾਂ ਵਿਚਾਰ ਕਰਾਂਗੇ। ਤੁਸੀਂ ਜ਼ਰੂਰ ਆਪੋ ਆਪਣੇ ਨਾਂ, ਪਿੰਡ ਦਾ ਨਾਂ, ਨੰਬਰ ਲਿਖਾ ਕੇ ਜਾਇਓ, ਤਾਂ ਕਿ ਇੱਕ ਬਠਿੰਡੇ ਜ਼ਿਲ੍ਹੇ ਦੀ, ਜਿਵੇਂ ਅਸੀਂ ਬਾਕੀ ਜ਼ਿਲ੍ਹਿਆਂ ਟੀਮਾਂ ਬਣਾ ਕੇ ਆਏ ਹਾਂ, ਆਈਂ ਇੱਕ ਬਠਿੰਡੇ 'ਚ ਵੀ ਟੀਮ ਬਣੇ ਤੇ ਉਹ ਆਪਦੇ ਤੌਰ ਤੇ ਕੰਮ ਕਰੇ। ਇਹਦੇ 'ਚ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਕੋਈ ਆਗੂ ਨਹੀਂ, ਇਹ ਸਾਰੇ ਹੀ ਆਪਾਂ ਇਕੱਠੇ ਹੀ ਹੋ ਕੇ ਲੜਨਾ, ਸਾਰੇ ਹੀ ਆਗੂ ਆ, ਲੜਾਈ ਸਭ ਦੀ ਸਾਂਝੀ ਆ। ਸੋ ਸਾਰਿਆਂ ਨੂੰ ਅਸੀਂ ਚਲੋ ਇੰਨਾ ਕੁ ਵੀ ਅਸੀਂ ਪਹਿਲ ਕਦਮੀ ਕੀਤੀ ਆ, ਸਾਡੇ ਨਾਲ ਹੋਰ ਜਿਹੜੀਆਂ ਧਿਰਾਂ ਜੁੜੀਆਂ ਨੇ, ਸੋ ਉਹਨਾਂ ਦੇ ਨਾਲ ਅਸੀਂ ਰਲ ਕੇ ਅਸੀਂ ਇਹ ਲੋਕਾਂ ਨੂੰ ਜਗਾਉਣ ਤੁਰੇ ਹਾਂ, ਲਾਮਬੰਦ ਕਰਨ ਤੁਰੇ ਹਾਂ। ਸੋ ਆਓ ਆਪਾਂ ਇਹ ਆਪੋ ਆਪਣੇ ਮੋਢਿਆਂ ਦੇ ਉੱਤੇ ਆਪਣੀ ਜ਼ਿੰਮੇਵਾਰੀ ਚੱਕ ਕੇ ਆਪਣੇ ਆਪ ਨੂੰ ਵੀ ਬਚਾਈਏ ਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਬਚਾਈਏ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।